ਲੈ, ਸਾਰੇ ਇੰਤਜ਼ਾਮ ਹੋ ਗਏ, ਐਵੇਂ ਤੁਸੀਂ ਫ਼ਿਕਰ ਜਿਹਾ ਲਾਈ ਬੈਠੇ ਸੀ। ਆਹ ਜਿਸ ਦਿਨ ਦੀ ਜੰਮੀ ਐ, ਉਸ ਦਿਨ ਤੋਂ ਇੱਕ-ਇੱਕ ਪੈਸਾ ਜਮ੍ਹਾਂ ਕਰ ਧੀ ਲਈ ਦਰੀਆਂ, ਚਾਦਰਾਂ ਇਕੱਠੀਆਂ ਕਰ ਪੇਟੀ ਭਰ ਦਿੱਤੀ। ਨਾਲੇ ਮੁੰਡੇ ਵਾਲਿਆਂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ, ਭਾਈ ਅਸੀਂ ਤਾਂ ਚੁੰਨੀ ਚੜ੍ਹਾਵਾ ਕਰਨਾ। ਛਿੰਦੋ ਆਪ ਮੁਹਾਰੇ ਹੀ ਪਤਾ ਨਹੀਂ ਕਿੰਨਾ ਕੁਝ ਬੋਲ ਗਈ। ਭਲਾ ਛਿੰਦੋ, ਆਹ ਚੁੰਨੀ ਚੜ੍ਹਾਵੇ ਵਿੱਚ ਕਿੰਨੀ ਕੁ ਬਰਾਤ ਹੁੰਦੀ ਐ? ਲੈ ਦੱਸ, ਆਪਦੀ ਵਾਰੀ ਭੁੱਲ ਗਏ? ਤੁਸੀਂ ਵੀ ਤਾਂ ਪੰਜ ਬਰਾਤੀਆਂ ਨਾਲ ਆ ਮੈਨੂੰ ਚੁੰਨੀ ਚੜ੍ਹਾ ਕੇ ਲੈ ਗਏ ਸੀ। ਇੰਨਾ ਆਖ ਛਿੰਦੋ ਨਵ-ਵਿਆਹੀ ਵਾਂਗ ਸੰਗ ਜਿਹੀ ਗਈ ਤੇ ਹਾਕਮ ਤੋਂ ਚੁੰਨੀ ਦਾ ਪਰਦਾ ਜਿਹਾ ਕਰ ਲਿਆ। ਫਿਰ ਤਾਂ ਠੀਕ ਆ। ਜੇਬ ਵਿੱਚ ਰੱਖੀ ਹਲਵਾਈ ਦੀ ਲਿਖੀ 20 ਬੰਦਿਆਂ ਦੀ ਰੋਟੀ ਵਾਲੀ ਪਰਚੀ ਨੇ ਵੀ ਜਿਵੇਂ ਹਾਕਮ ਦੇ ਦਿਲ ਨੂੰ ਧਰਵਾਸ ਜਿਹਾ ਦੇ ਦਿੱਤਾ। ਚੱਲ ਫਿਰ ਕੋਈ ਨਾ, ਇੰਨਾ ਤਾਂ ਔਖੇ-ਸੌਖੇ ਪ੍ਰਬੰਧ ਕਰ ਹੀ ਲਵਾਂਗੇ। ਮਨ ਹੀ ਮਨ ਕਿੰਨੀਆਂ ਹੀ ਵਿਉਂਤਬੰਦੀਆਂ ਹਾਕਮ ਬੁਣਨ ਲੱਗਾ। ਹਾਕਮ ਸਿਆਂ, ਘਰੇ ਈ ਐਂ? ਅੰਦਰੋਂ ਨਿਕਲ ਵੇਖਿਆ ਤਾਂ ਵਿਚੋਲਾ ਘਰ ਦੇ ਵਿਹੜੇ ਵਿਚਕਾਰ ਖੜ੍ਹਾ ਸੀ। "ਆਜੋ ਬਾਈ ਜੀ, ਆਜੋ, ਲੰਘ ਆਓ। ਇੰਨੇ ਕੁਵੇਲੇ ਕੀ ਗੱਲ ਐ?" "ਓ ਹਾਕਮ ਸਿਆਂ, ਗੱਲ ਹੀ ਇੰਨੀ ਜ਼ਰੂਰੀ ਸੀ ਕਿ ਆਉਣਾ ਹੀ ਪਿਆ। ਆਹ ਤੁਹਾਡੇ ਕੁੜਮਾਂ ਦਾ ਫ਼ੋਨ ਆਇਆ ਸੀ, ਕਹਿੰਦੇ ਭਾਈ ਰਿਸ਼ਤੇਦਾਰ ਨਾਰਾਜ਼ ਹੁੰਦੇ ਐ, ਅਖੇ ਪਹਿਲਾ ਵਿਆਹ, ਬਰਾਤ ਤਾਂ ਬਾਜਿਆਂ-ਗਾਜਿਆਂ ਨਾਲ ਹੀ ਜਾਊ। ਤੂੰ ਇਉਂ ਕਰੀਂ, ਭੱਠੀ ਤਾਂ 3 ਦਿਨ ਬਾਅਦ ਚੜ੍ਹਨੀ ਐ ਨਾ, ਆਹ ਹਲਵਾਈ ਤੋਂ 100 ਕੁ ਬੰਦੇ ਦੀ ਰੋਟੀ-ਪਾਣੀ ਦਾ ਪ੍ਰਬੰਧ ਕਰਨ ਲਈ ਕਹਿ ਦੇਵੀਂ। ਬੰਦੇ ਬਹੁਤ ਵਧੀਆ ਐ ਹਾਕਮਾ, ਬਰਾਤੀਆਂ ਦੀ ਸੇਵਾ ਵਿੱਚ ਕੋਈ ਕਸਰ ਨਾ ਛੱਡੀਂ।" ਸਾਹ ਲੈਣਾ ਔਖਾ ਜਿਹਾ ਹੋ ਗਿਆ, ਜਿਵੇਂ ਜੇਬ ਵਿਚਲੀ ਪਰਚੀ ਨੇ ਦਿਲ 'ਤੇ ਮਣਾਂ ਮੂੰਹਾਂ ਭਾਰ ਜਿਹਾ ਧਰ ਦਿੱਤਾ ਹੋਵੇ। ਹਲਵਾਈ ਦੀ ਭੱਠੀ ਤਾਂ ਭਾਵੇਂ 3 ਦਿਨ ਬਾਅਦ ਚੜ੍ਹਨੀ ਸੀ, ਪਰ ਫ਼ਿਕਰਾਂ ਦੀ ਅੱਗ ਨੇ ਤਾਂ ਹਾਕਮ ਨੂੰ ਅੱਜ ਹੀ ਭੱਠੀ ਵਿੱਚ ਭੁੰਨ ਦਿੱਤਾ ਸੀ।